ਜਦੋਂ ਦਾ ਹੀ ਉਹ ਪਤਾ ਲੱਗਿਆ ਹੈਗਾ ਤੇ ਆਪਣੇ ਤੌਰ ਦੇ ਉੱਤੇ ਤਾਂ ਅਰਜ਼ੋਈਆਂ ਕਰਦੇ ਆਂ, ਅਰਦਾਸਾਂ ਕਰਦੇ ਆਂ ਕਿ
ਇਹੀ ਅਰਦਾਸ ਸਾਰਿਆਂ ਨੇ ਮਿਲ ਕੇ ਅੰਦਰ ਕੀਤੀ ਆ ਕਿ ਰਾਜਵੀਰ ਜਵੰਦਾ ਜਲਦੀ ਠੀਕ ਹੋ ਕੇ ਵਾਪਸ ਪਰਤੇ ਇੱਥੇ ਹੀ, ਜਿਵੇਂ ਅਸੀਂ ਅੱਜ ਪਾਠਾਂ ਦੇ ਭੋਗ ਪਾਏ ਨੇ ਤੇ ਉਹਦੀ ਮੌਜੂਦਗੀ ਦੇ ਵਿੱਚ ਵੀ ਭਾਜੀ ਪਾਈਏ।
ਤੇ ਬਹੁਤ ਮੇਲ ਮਿਲਾਪ ਰਿਹਾ ਸਾਡਾ। ਮੈਂ ਉਹਨੂੰ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਦੇਖਿਆ, ਹਮੇਸ਼ਾ ਹੀ ਇੱਕ ਸਮਾਈਲਿੰਗ ਫੇਸ ਦੇ ਨਾਲ ਉਹ ਮਿਲਦਾ ਸੀਗਾ। ਇੱਕ ਦਿਨ ਮੈਂ ਉਹਨੂੰ ਫੋਨ ਕੀਤਾ ਬਹੁਤ ਚਿਰਾਂ ਬਾਅਦ, ਤੇ ਮੈਂ ਕਹਿੰਦਾ, "ਹਾਂਜੀ ਭਾਜੀ।" ਮੈਂ ਕਿਹਾ, "ਮੈਂ ਚੈੱਕ ਕਰਨਾ ਸੀ ਵੀ ਨੰਬਰ ਤਾਂ ਨਹੀਂ ਬਦਲ ਗਿਆ।" ਕਹਿੰਦਾ, "ਨਾ ਨਾ, ਨਾ ਤਾਂ ਮੈਂ ਬਦਲਾਂ ਤਾਂ ਨਾ ਮੇਰਾ ਨੰਬਰ ਬਦਲੇ।"
ਰਾਜਵੀਰ ਜਵੰਦਾ ਸੁਣ ਰਿਹਾ ਭਾਜੀ, ਉਹਨੂੰ ਕੀ ਕਹੋਗੇ ਤੁਸੀਂ ਕਿ ਕਿਸ ਤਰੀਕੇ ਨਾਲ ਵੀ ਉੱਠ ਸ਼ੇਰਾ, ਆ ਜਾ ਵਾਪਸ ਆ?
ਹਾਂ, ਉੱਠ ਸ਼ੇਰਾ, ਆ ਜਾ ਵਾਪਸ, ਹਨਾ, ਆ ਜਾ, ਬਹੁਤ ਕੰਮ ਕਰਨਾ ਹੈ, ਬਹੁਤ ਕੰਮ ਕਰਨਾ ਹੈ, ਆ ਜਾ।
ਤਮੰਨਾ ਹੈ ਕਿ ਫੇਰ ਆ ਕੇ ਮਿਲੇ ਇੱਥੇ
ਉਹ ਗਲੇ ਮਿਲੇ।
ਤੇ ਸਾਡੀ ਇਹੀ ਦੁਆ ਹੈ ਕਿ ਰਾਜਵੀਰ ਛੇਤੀ ਉੱਠ, ਅਸੀਂ ਤੈਨੂੰ ਯਾਰ ਮਿਲਣਾ ਹੈ, ਉਸ ਤਰ੍ਹਾਂ ਹੀ ਖੇਡਣਾ ਹੈ, ਉਸ ਤਰ੍ਹਾਂ ਹੀ ਨੱਚਣਾ ਆਪਾਂ, ਤੂੰ ਆ।
ਤੇ ਜਿਸ ਦਿਨ ਭਾਜੀ ਐਕਸੀਡੈਂਟ ਹੋਇਆ, ਕਿਵੇਂ ਤੁਹਾਡੇ ਤੱਕ ਖਬਰ ਪਹੁੰਚੀ ਇਹ?
ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗਿਆ ਸੀਗਾ ਤੇ ਖਬਰ ਬਹੁਤ ਦੁਖਦਾਈ ਸੀ, ਲੇਕਿਨ ਇਸ ਤਰ੍ਹਾਂ ਦਾ ਐਕਸੀਡੈਂਟ, ਪਰਮਾਤਮਾ ਮਿਹਰ ਕਰੇ।
ਹਰਮੀਤ, ਕਿਵੇਂ ਦੀਆਂ ਯਾਦਾਂ ਜੁੜੀਆਂ ਹੋਈਆਂ ਰਾਜਵੀਰ ਦੇ ਨਾਲ?
ਹਰ ਵਾਰ ਬਹੁਤ ਮਾਣ ਨਾਲ ਕਹਿੰਦਾ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੜ੍ਹਿਆ ਹੋਇਆ ਤੇ ਉੱਥੋਂ ਦਾ ਸਟੂਡੈਂਟ ਹਾਂ।
ਸ਼ਰਾਰਤਾਂ ਵੀ ਕਰਦਾ ਰਿਹਾ ਭਾਜੀ?
ਸ਼ਰਾਰਤੀ ਵੀ ਸੀ, ਬਿਲਕੁਲ ਬਿਲਕੁਲ ਸ਼ਰਾਰਤੀ ਵੀ ਸੀਗਾ, ਪਰ ਸ਼ਰਾਰਤ ਉਹਦੀ ਕੋਈ ਏਦਾਂ ਦੀ ਨਹੀਂ ਸੀ ਵੀ ਕਿਸੇ ਦਾ ਕੋਈ ਮਨ ਦੁਖਾ ਦੇਣਾ ਜਾਂ ਕਿਸੇ ਨੂੰ ਕੁਝ ਚੁੱਭਵੀਂ ਗੱਲ ਕਹਿ ਕੇ ਉੱਤੇ ਕੋਈ ਹੱਸ ਲੈਣਾ।
ਗਾਵਾਂ ਜਾਂ ਸਾਨ੍ਹ ਉੱਥੇ ਲੜ ਰਹੇ ਸੀ ਤੇ ਇਹ ਤਾਂ ਇੱਕ ਪ੍ਰਸ਼ਾਸਨ ਦੀ ਵੀ ਵੱਡੀ ਅਣਗਹਿਲੀ ਹੈਗੀ ਆ, ਹੈਨਾ? ਨਹੀਂ?
ਬਹੁਤ ਵੱਡੀ ਅਣਗਹਿਲੀ, ਬਹੁਤ ਹੀ ਵੱਡੀ ਅਣਗਹਿਲੀ ਹੈ। ਕੈਨੇਡਾ ਵਿੱਚ ਜਾ ਕੇ ਆਇਆ ਤੇ ਮੈਂ ਕੋਈ ਬਿੱਲੀ, ਕੁੱਤਾ ਜਾਂ ਕਿਸੇ ਤਰ੍ਹਾਂ ਦੇ ਜਾਨਵਰ ਨੂੰ ਕਿਸੇ ਸੜਕ ਤੇ ਨਹੀਂ ਦੇਖਿਆ।
ਜੇ ਅਸੀਂ ਬਿਜਲੀ ਦਾ ਬਿੱਲ ਭਰਦੇ ਹਾਂ, ਉਹਦੇ 'ਚ ਕਾਓ ਸੈਸ ਆਉਂਦਾ, ਹੋਰ ਕਿੰਨੇ ਹੀ ਸੈਸ ਨੇ ਕਾਓ ਦੇ ਨਾਲ ਰਿਲੇਟਡ, ਪਰ ਇਹਨਾਂ ਦਾ ਹੱਲ ਨਿਕਲਦਾ ਨਹੀਂ, ਕਿਉਂਕਿ ਜੇ ਇਹ ਹੱਲ ਕੱਢਿਆ ਹੁੰਦਾ ਫਿਰ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ ਕਿ ਰਾਜਵੀਰ ਦੇ ਨਾਲ ਆਹ ਕੁਝ ਹੋ ਜਾਵੇ।
ਮੈਂ ਕਹਿੰਦਾ ਇਕੱਲਾ ਰਾਜਵੀਰ ਹੀ ਨਹੀਂ, ਪਤਾ ਨਹੀਂ ਕਿੰਨੇ ਕੁ ਲੋਕ ਜਿਹੜੇ ਸੀ ਉਹ ਬਚ ਜਾਣੇ ਸੀਗੇ, ਹਨਾ, ਕਿੰਨੇ ਲੋਕਾਂ ਦੇ ਘਰ ਤਬਾਹ ਹੋ ਜਾਏ। ਇਹਦੇ ਮੁਤੱਲਕ ਕੁਛ ਨਾ ਕੁਛ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਉਹ ਸਾਰਾ ਪੈਸਾ ਜਾਂਦਾ ਕਿੱਥੇ।
ਸੋ ਇਸ ਵੇਲੇ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹਾਂ। ਇਸ ਕਰਕੇ ਕਿਉਂਕਿ ਪੰਜਾਬੀ ਯੂਨੀਵਰਸਿਟੀ ਦੇ ਤਮਾਮ ਸਟੂਡੈਂਟ ਤੇ ਖਾਸ ਕਰਕੇ ਥੀਏਟਰ ਡਿਪਾਰਟਮੈਂਟ ਦੇ ਵਿਦਿਆਰਥੀਆਂ ਤੇ ਪ੍ਰੋਫੈਸਰਾਂ ਦੇ ਵੱਲੋਂ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ, ਪਾਠਾਂ ਦੇ ਭੋਗ ਹੋਏ, ਅਰਦਾਸ ਕੀਤੀ ਗਈ। ਕਿਸ ਦੇ ਲਈ?
ਆਪਣੇ ਸਟੂਡੈਂਟ ਰਾਜਵੀਰ ਜਵੰਦਾ ਦੇ ਲਈ। ਰਾਜਵੀਰ ਜਵੰਦਾ ਪੰਜਾਬੀ ਗਾਇਕ ਅਦਾਕਾਰ, ਜਿਸ ਨੂੰ ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਹਫ਼ਤੇ ਪਹਿਲਾਂ ਰਾਜਵੀਰ ਦਾ ਐਕਸੀਡੈਂਟ ਹੋਇਆ। ਐਸਾ ਐਕਸੀਡੈਂਟ ਹੋਇਆ ਕਿ ਪੂਰੇ ਇੱਕ ਹਫ਼ਤੇ ਤੱਕ ਰਾਜਵੀਰ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਪਰ ਚੰਗੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਉਹ ਇਸ ਕਰਕੇ ਨੇ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਤੇ ਜਿੱਥੇ ਵੀ ਪੂਰੀ ਦੁਨੀਆ 'ਚ ਪੰਜਾਬੀ ਵਸਦੇ ਨੇ, ਰਾਜਵੀਰ ਜਵੰਦਾ ਦੇ ਲਈ ਅਰਦਾਸਾਂ ਹੋ ਰਹੀਆਂ ਨੇ, ਪਾਠਾਂ ਦੇ ਭੋਗ ਪਾਏ ਜਾ ਰਹੇ ਨੇ, ਸੁਖਮਨੀ ਸਾਹਿਬ ਦੇ ਪਾਠਾਂ ਦੇ ਭੋਗ ਪਾਏ ਗਏ ਨੇ। ਤੇ ਇਸ ਵੇਲੇ ਮੈਂ ਖੁਦ ਵੀ ਦੱਸਦਾ ਕਿ ਮੈਂ ਵੀ ਥੀਏਟਰ ਡਿਪਾਰਟਮੈਂਟ ਦੇ ਨਾਲ ਸੰਬੰਧਿਤ ਸਾਬਕਾ ਵਿਦਿਆਰਥੀ ਹਾਂ। ਸਾਡੇ ਨਾਲ ਸਾਡੇ ਪ੍ਰੋਫੈਸਰ ਸਾਹਿਬਾਨ ਵੀ ਨੇ, ਸਾਡੇ ਗੁਰੂ ਵੀ ਨੇ, ਜਿਹੜੇ ਇਸ ਡਿਪਾਰਟਮੈਂਟ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਂਦੇ ਨੇ, ਤਾਲੀਮ ਦਿੰਦੇ ਨੇ। ਮੇਰੇ ਸਹਿਪਾਠੀ ਹਰਮੀਤ ਭੁੱਲਰ ਹੋਣੀ ਵੀ ਨੇ ਕਿ ਅਸੀਂ ਵੀ ਇਸੇ ਡਿਪਾਰਟਮੈਂਟ ਦੇ ਵਿੱਚ ਸੀ। ਸੋ ਇਸ ਕਰਕੇ ਪੂਰਾ ਥੀਏਟਰ ਡਿਪਾਰਟਮੈਂਟ ਅੱਜ ਇੱਥੇ ਜਮ੍ਹਾਂ ਹੋਇਆ। ਸਭ ਤੋਂ ਪਹਿਲਾਂ ਸਾਡੇ ਗੁਰੂ ਕਹਿ ਲਈਏ, ਪ੍ਰੋਫੈਸਰ ਕਹਿ ਲਈਏ ਤੇ ਦਲਜੀਤ ਡੈਲੀ ਭਾਜੀ ਕਹਿ ਲਈਏ, ਉਹ ਵੀ ਸਾਡੇ ਨਾਲ ਨੇ। ਭਾਜੀ, ਕਿਵੇਂ ਹੋਇਆ ਕਿ ਸਾਰੇ ਆਓ ਤੇ ਸੁਖਮਨੀ ਸਾਹਿਬ ਦਾ ਪਾਠ ਕਰਾਉਂਦੇ ਹਾਂ ਆਪਾਂ, ਕਿਉਂਕਿ ਰਾਜਵੀਰ ਨੂੰ ਆਪਾਂ ਤਾਂ ਚਾਹੁੰਦੇ ਹੀ ਆ, ਸਾਰੇ ਹੀ ਚਾਹੁੰਦੇ ਨੇ, ਸਾਰੇ ਪੰਜਾਬੀ ਚਾਹੁੰਦੇ ਨੇ।
ਅੱਜ ਤਾਂ ਇਹ ਸਬੱਬ ਬਣਿਆ ਕਿ ਕੁਝ ਲੋਕਾਂ ਨੇ ਇਹ ਹਮਲਾ ਕੀਤਾ ਕਿ ਅਸੀਂ ਮਿਲ ਜੁਲ ਕੇ ਯੂਨੀਵਰਸਿਟੀ ਦੇ ਵਿੱਚ ਜਿਹੜੇ ਵੀ ਉਹਨਾਂ ਨੂੰ ਪਿਆਰ ਕਰਨ ਵਾਲੇ ਹੈਗੇ ਆ, ਕਿ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਅਰਦਾਸਾਂ ਕਰੀਏ। ਵੈਸੇ ਤਾਂ ਸਾਨੂੰ ਲੋਕਾਂ ਨੂੰ ਜਦੋਂ ਦਾ ਹੀ ਉਹ ਪਤਾ ਲੱਗਿਆ ਹੈਗਾ ਤੇ ਆਪਣੇ ਤੌਰ ਦੇ ਉੱਤੇ ਤਾਂ ਅਰਜ਼ੋਈਆਂ ਕਰਦੇ ਆ, ਅਰਦਾਸਾਂ ਕਰਦੇ ਆ ਕਿ ਮੈਂ ਤਾਂ ਉਹ ਸਾਡੇ ਕੋਲ 2008 ਤੋਂ 10 ਤੱਕ ਵਿਦਿਆਰਥੀ ਰਿਹਾ। ਉਸ ਤੋਂ ਬਾਅਦ ਵੀ ਉਹ ਕੁਝ ਸਮਾਂ ਹੋਸਟਲ ਦੇ ਵਿੱਚ ਗਾਇਕ ਕੰਵਰ ਗਰੇਵਾਲ ਹੁਣਾਂ ਦੇ ਨਾਲ, ਬਿੱਲਾ ਜੀ ਹੁਣਾਂ ਦੇ ਨਾਲ ਸੰਗਤ ਕਰਦਾ ਰਿਹਾ ਤੇ ਬਹੁਤ ਮੇਲ ਮਿਲਾਪ ਰਿਹਾ ਸਾਡਾ। ਮੈਂ ਉਹਨੂੰ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਦੇਖਿਆ, ਹਮੇਸ਼ਾ ਹੀ ਇੱਕ ਸਮਾਈਲਿੰਗ ਫੇਸ ਦੇ ਨਾਲ ਉਹ ਮਿਲਦਾ ਸੀਗਾ ਤੇ ਕਦੀ ਵੀ ਉਹਨੇ ਕੋਈ ਉਹਨੂੰ ਸ਼ਿਕਵਾ ਵੀ ਹੋਵੇ ਤਾਂ ਨਹੀਂ, ਕਦੀ ਨਹੀਂ ਆਇਆ ਸੀ।
ਆਓ ਅੱਜ ਵੀ ਆਪਾਂ ਦੇਖੋ ਇਸੇ ਮਕਸਦ ਇਹੀ ਹੈ ਕਿ ਇੱਕ ਤਾਂ ਅਰਦਾਸ ਆਪਾਂ ਕਰ ਰਹੇ ਆ ਤੇ ਇੱਕ ਦੂਸਰਾ ਮਕਸਦ ਇਹ ਵੀ ਹੈ, ਜੇ ਰਾਜਵੀਰ ਜਵੰਦਾ ਸੁਣ ਰਿਹਾ ਸਾਡੀ ਆਵਾਜ਼ ਤਾਂ ਉਹਨੂੰ ਵੀ ਚੜ੍ਹਦੀ ਕਲਾ 'ਚ ਅਸੀਂ ਰੱਖਣਾ। ਜਿਸ ਤਰੀਕੇ ਨਾਲ ਲੜ ਰਿਹਾ ਉਹ, ਸਾਰੇ ਮਤਲਬ ਤਾਰੀਫ ਕਰ ਰਹੇ ਨੇ ਕਿ ਬਹੁਤ ਹਿੰਮਤ ਦੇ ਨਾਲ ਉਹ ਲੜ ਰਿਹਾ ਅੱਗੇ, ਕਿਉਂਕਿ ਬਹੁਤ ਸਾਰਾ ਕੁਝ ਕਰਨਾ ਉਹਨੇ। ਤੇ ਇਹੀ ਅਰਦਾਸ ਸਾਰਿਆਂ ਨੇ ਮਿਲ ਕੇ ਅੰਦਰ ਕੀਤੀ ਆ ਕਿ ਰਾਜਵੀਰ ਜਵੰਦਾ ਜਲਦੀ ਠੀਕ ਹੋ ਕੇ ਵਾਪਸ ਪਰਤੇ ਇੱਥੇ ਹੀ, ਜਿਵੇਂ ਅਸੀਂ ਅੱਜ ਪਾਠਾਂ ਦੇ ਭੋਗ ਪਾਏ ਨੇ ਤੇ ਉਹਦੀ ਮੌਜੂਦਗੀ ਦੇ ਵਿੱਚ ਵੀ ਭਾਜੀ ਪਾਈਏ।
ਬਿਲਕੁਲ ਬਿਲਕੁਲ। ਦਰਅਸਲ ਉਹਦੇ ਚਾਹੁਣ ਵਾਲਿਆਂ ਨੂੰ, ਸੁਸਾਇਟੀ ਨੂੰ, ਸਭ ਨੂੰ ਇੱਕ ਇਸ ਤਰ੍ਹਾਂ ਦੇ ਇਨਸਾਨ ਦੀ ਬਹੁਤ ਹੀ ਲੋੜ ਹੁੰਦੀ ਹੈ ਜਿਹੜਾ ਕਿ ਇੱਕ ਸੇਧ ਦਿੰਦਾ ਹੈਗਾ। ਉਹਦੀ ਗਾਇਕੀ ਦੇਖ ਲਓ, ਉਹਦਾ ਬਿਹੇਵੀਅਰ ਦੇਖ ਲਓ। ਮੈਨੂੰ ਕੱਲ੍ਹ ਪਰਸੋਂ ਪਤਾ ਲੱਗ ਰਿਹਾ ਸੀਗਾ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਹੋਵੇ, ਮਾਨਸਿਕ ਹੋਵੇ ਜਾਂ ਆਰਥਿਕ ਹੋਵੇ, ਤੇ ਉਹ ਜਿੱਥੋਂ ਤੱਕ ਹੋ ਸਕੇ ਜ਼ਰੂਰ ਵਾਹ ਲਾਉਂਦਾ ਹੈਗਾ ਤੇ ਮਤਲਬ ਸਮਾਜ ਸੇਵੀ ਵੀ ਬਹੁਤ ਬਹੁਤ ਤਰ੍ਹਾਂ ਦੀਆਂ ਉਹਨੇ ਗਤੀਵਿਧੀਆਂ ਕੀਤੀਆਂ ਹੈਗੀਆਂ ਤੇ ਸ਼ਰਾਰਤੀ ਵੀ ਸੀ, ਬਿਲਕੁਲ ਬਿਲਕੁਲ ਸ਼ਰਾਰਤੀ ਵੀ ਸੀਗਾ, ਪਰ ਸ਼ਰਾਰਤ ਉਹਦੀ ਕੋਈ ਇਦਾਂ ਦੀ ਨਹੀਂ ਸੀ ਵੀ ਕਿਸੇ ਦਾ ਕੋਈ ਮਨ ਦੁਖਾ ਦੇਣਾ ਜਾਂ ਕਿਸੇ ਨੂੰ ਕੁਝ ਚੁੱਭਵੀਂ ਗੱਲ ਕਹਿ ਕੇ ਉੱਤੇ ਉੱਤੇ ਕੋਈ ਹੱਸ ਲੈਣਾ।
ਸ਼ਰਾਰਤਾਂ ਵੀ ਕਰਦਾ ਰਿਹਾ ਭਾਜੀ ਹੈ ਪ੍ਰੋਡਕਸ਼ਨ ਹਾਂ। ਅੱਛਾ, ਠੀਕ ਹੈ।
ਨਹੀਂ ਨਹੀਂ, ਇਦਾਂ ਦੀ ਨਹੀਂ ਕੋਈ ਵੀ ਸੀ। ਸਾਰੇ ਉਹਨੂੰ ਬਹੁਤ ਪਿਆਰ ਕਰਦੇ ਸੀ ਕਿਉਂਕਿ ਉਹਦਾ ਬਿਹੇਵੀਅਰ ਹੀ ਬਹੁਤ ਵਧੀਆ ਸੀ।
ਹਰਮੀਤ ਦੇ ਨਾਲ ਅਸੀਂ ਗੱਲ ਕਰ ਰਹੇ ਸੀ, ਹਰਮੀਤ ਕਹਿੰਦਾ ਕਿ ਉਹਨੇ ਬਹੁਤ ਮੇਜਰ ਪ੍ਰੋਡਕਸ਼ਨਾਂ ਕੀਤੀਆਂ, ਕਿੰਗ ਲੀਅਰ ਦਾ ਵੀ ਜ਼ਿਕਰ ਕੀਤਾ।
ਹਾਂਜੀ।
ਕੋਈ ਪ੍ਰੋਡਕਸ਼ਨ 'ਚ ਤੁਹਾਨੂੰ ਇਸ ਤਰੀਕੇ ਨਾਲ ਯਾਦ ਹੋਵੇ ਉਹਨੇ ਰੋਲ ਇਸ ਤਰੀਕੇ ਨਾਲ ਕਿਸ ਤਰੀਕੇ ਨਾਲ ਅਦਾ ਕੀਤੇ ਨੇ ਸਾਰੇ?
ਨਹੀਂ, ਜੋ ਵੀ ਉਹਨੂੰ ਕੰਮ ਮਿਲਦਾ ਸੀ, ਇੱਕ ਤਾਂ ਉਹਦੇ ਕੋਲ ਇੱਕ ਤੂੰਬੀ ਹੁੰਦੀ ਸੀ, ਹਮੇਸ਼ਾ ਹੀ ਆਪਣੇ ਕੋਲ ਰੱਖਦਾ ਸੀਗਾ ਤੇ ਕੋਈ ਵੀ ਜੋ ਵੀ ਉਹਨੂੰ ਕੰਮ ਦਿੱਤਾ ਜਾਂਦਾ ਸੀਗਾ ਤੇ ਉਹ ਮਨ ਦੇ ਨਾਲ ਕਰਦਾ ਸੀ।
ਹਾਂ, ਤੇ ਜਿਸ ਦਿਨ ਭਾਜੀ ਐਕਸੀਡੈਂਟ ਹੋਇਆ, ਮਤਲਬ ਪਤਾ ਲੱਗਿਆ ਕਿ ਇਸ ਤਰੀਕੇ ਦੇ ਨਾਲ ਆ, ਉਦੋਂ ਤੁਸੀਂ ਕਿੱਥੇ ਸੀ ਤੇ ਕਿਵੇਂ ਤੁਹਾਡੇ ਤੱਕ ਖਬਰ ਪਹੁੰਚੀ ਇਹ?
ਮੈਨੂੰ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗਿਆ ਸੀਗਾ ਤੇ ਖਬਰ ਬਹੁਤ ਦੁਖਦਾਈ ਸੀ। ਐਕਸੀਡੈਂਟ ਤਾਂ ਬਹੁਤ ਹੋ ਜਾਂਦੇ ਨੇ, ਹਨਾ, ਐਕਸੀਡੈਂਟ ਤਾਂ ਹੁੰਦਾ ਐਕਸੀਡੈਂਟ ਹੀ ਹੈਗਾ, ਲੇਕਿਨ ਇਸ ਤਰ੍ਹਾਂ ਦਾ ਐਕਸੀਡੈਂਟ ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ।
ਬਿਲਕੁਲ। ਜਿਵੇਂ ਗਾਵਾਂ ਜਾਂ ਸਾਹਨ ਉੱਥੇ ਲੜ ਰਹੇ ਸੀ, ਤੇ ਇਹ ਤਾਂ ਇੱਕ ਪ੍ਰਸ਼ਾਸਨ ਦੀ ਵੀ ਵੱਡੀ ਅਣਗਹਿਲੀ ਹੈਗੀ ਆ, ਹਨਾ? ਨਹੀਂ?
ਬਹੁਤ ਵੱਡੀ ਅਣਗਹਿਲੀ, ਬਹੁਤ ਹੀ ਵੱਡੀ ਅਣਗਹਿਲੀ ਹੈ। ਮੈਂ ਪਿੱਛੇ ਜੇ
ਹਾਂ, ਹਾਂਜੀ ਹਾਂਜੀ ਹਾਂਜੀ
ਕੈਨੇਡਾ ਵਿੱਚ ਜਾ ਕੇ ਆਇਆ ਤੇ ਮੈਂ ਕੋਈ ਬਿੱਲੀ, ਕੁੱਤਾ ਜਾਂ ਕਿਸੇ ਤਰ੍ਹਾਂ ਦੇ ਜਾਨਵਰ ਨੂੰ ਕਿਸੇ ਸੜਕ ਤੇ ਨਹੀਂ ਦੇਖਿਆ,
ਹਾਂ, ਅੱਛਾ ਜੀ, ਕੰਟੀਨਿਊ ਕਰੋ।
ਸੜਕ ਤੇ ਨਹੀਂ ਦੇਖਿਆ ਹੈਗਾ। ਲੇਕਿਨ ਇੱਥੇ ਆਏ ਦਿਨ, ਆਏ ਦਿਨ ਸਿਰਫ ਗੱਡੀਆਂ ਮੋਟਰਾਂ ਦੇ ਨਾਲ ਹੀ ਨਹੀਂ, ਹਨਾ, ਵੈਸੇ ਕੋਈ ਚੱਲਦਾ ਹੈ, ਸਕੂਟਰ ਤੇ ਜਾ ਰਿਹਾ ਕੋਈ, ਕਿਤੇ ਪਾਸੋਂ ਵੀ ਕੋਈ ਸਾਹਨ ਆ ਜਾਂਦਾ, ਕਿਸੇ ਪਾਸੋਂ ਕੋਈ ਜਾਨਵਰ ਆ ਜਾਂਦਾ ਹੈ, ਹਨਾ, ਕੋਈ ਕੁੱਤਾ ਬਿੱਲਾ ਮੂਹਰੇ ਮੂਹਰੇ ਆ ਜਾਂਦਾ, ਟੂ ਵੀਲਰ ਵਾਲੇ ਨੂੰ ਤਾਂ ਉਹ ਵੀ ਹਿੱਟ ਕਰ ਦਿੰਦਾ ਹੈਗਾ। ਤੇ ਇਹਦੇ ਤੇ ਕਿਉਂਕਿ ਇੰਨੇ ਸਾਰੇ
ਮਤਲਬ ਸੈਸ ਲਏ ਜਾਂਦੇ ਨੇ। ਦੇਖੋ, ਜੇ ਅਸੀਂ ਬਿਜਲੀ ਦਾ ਬਿੱਲ ਭਰਦੇ ਹਾਂ ਉਹਦੇ 'ਚ ਕਾਓ ਸੈਸ ਆਉਂਦਾ, ਹੋਰ ਕਿੰਨੇ ਹੀ ਸੈਸ ਨੇ ਕਾਓ ਦੇ ਨਾਲ ਰਿਲੇਟਡ, ਪਰ ਇਹਨਾਂ ਦਾ ਹੱਲ ਨਿਕਲਦਾ ਨਹੀਂ, ਕਿਉਂਕਿ ਜੇ ਇਹ ਹੱਲ ਕੱਢਿਆ ਹੁੰਦਾ ਤੇ ਫਿਰ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ ਕਿ ਰਾਜਵੀਰ ਦੇ ਨਾਲ ਆਹ ਕੁਝ ਹੋ ਜਾਂਦਾ।
ਮੈਂ ਕਹਿੰਦਾ ਇਕੱਲਾ ਰਾਜਵੀਰ ਹੀ ਨਹੀਂ, ਪਤਾ ਨਹੀਂ ਕਿੰਨੇ ਕੁ ਲੋਕ ਜਿਹੜੇ ਸੀ ਉਹ ਬਚ ਜਾਣੇ ਸੀਗੇ, ਹਨਾ, ਕਿੰਨੇ ਲੋਕਾਂ ਦੇ ਘਰ ਤਬਾਹ ਹੋ ਜਾਏ। ਇੱਕ ਬੰਦੇ ਦੇ ਪਿੱਛੇ ਉਹਦਾ ਪੂਰਾ ਟੱਬਰ ਹੁੰਦਾ, ਹਨਾ, ਉਹਦੇ ਟੱਬਰ ਦੇ ਪਿੱਛੇ ਹੋਰ ਰਿਸ਼ਤੇਦਾਰੀਆਂ ਵੀ ਹੁੰਦੀਆਂ, ਹਨਾ, ਕਈ ਕਮਜ਼ੋਰ ਰਿਸ਼ਤੇਦਾਰਾਂ ਨੂੰ ਜਾਂ ਹੋਰਨਾਂ ਨੂੰ ਬੜਾ ਸਹਾਰਾ ਹੁੰਦਾ ਕਿਸੇ ਕਿਸੇ ਵੀ ਬੰਦੇ ਦਾ, ਹਨਾ। ਤੇ ਇਹਦੇ ਮੁਤਲਕ ਕੁਛ ਨਾ ਕੁਛ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਉਹ ਸਾਰਾ ਪੈਸਾ ਜਾਂਦਾ ਕਿੱਥੇ ਹੈ, ਹਨਾ।
ਕਿਵੇਂ ਜਦੋਂ ਗਰੀਟ ਕਿਵੇਂ ਕਰਦਾ ਰਿਹਾ ਰਾਜਦੀਪ ਤੁਹਾਨੂੰ? ਜਿਵੇਂ ਅਸੀਂ 2004 ਤੋਂ 6 ਤੱਕ ਅਸੀਂ ਤੁਹਾਨੂੰ ਮਿਲਦੇ ਰਹੇ ਹਨਾ, ਜਿੱਥੇ ਮਿਲਦੇ, ਤੇ ਮਤਲਬ ਕਿਸ ਤਰੀਕੇ ਨਾਲ ਗਰੀਟ ਕਰਦਾ ਰਿਹਾ ਤੁਹਾਨੂੰ?
ਮਤਲਬ ਉਹ ਜਿੱਦਾਂ ਮੈਨੂੰ ਤਾਂ ਮੈਂ ਜਗਤ ਭਾਜੀ ਬਣੇ,
ਹਾਂ ਹਾਂ, ਸਾਰੀ ਭਾਜੀ ਹੈ।
ਹਾਂ ਹਾਂ, ਤੇ ਬੜਾ ਹਸਮੁਖ ਹੈਗਾ ਤੇ ਬਹੁਤ ਬਹੁਤ ਪਿਆਰ ਨਾਲ ਮਿਲਦਾ, ਬਹੁਤ ਪਿਆਰ ਨਾਲ ਮਿਲਦਾ।
ਹਾਂ ਹੈਗਾ, ਠੀਕ। ਅੱਛਾ, ਹਾਂ,
ਇੱਕ ਦਿਨ ਮੈਂ ਉਹਨੂੰ ਫੋਨ ਕੀਤਾ ਬਹੁਤ ਚਿਰਾਂ ਬਾਅਦ। ਤੇ ਮੈਂ ਕਹਿੰਦਾ, ਹਾਂਜੀ ਭਾਜੀ। ਮੈਂ ਕਿਹਾ, ਮੈਂ ਚੈੱਕ ਕਰਨਾ ਸੀ ਵੀ ਨੰਬਰ ਤਾਂ ਨਹੀਂ ਬਦਲ ਗਿਆ। ਕਹਿੰਦਾ, ਨਾ ਨਾ, ਨਾ ਤਾਂ ਮੈਂ ਬਦਲਾਂ ਤਾਂ ਨਾ ਮੇਰਾ ਨੰਬਰ ਬਦਲੇ।
ਕਦੋਂ ਕਦੀ ਗੱਲ ਹੈ ਇਹ?
ਇਹ ਮੇਰਾ ਖਿਆਲ ਆ ਜਦੋਂ ਉਹਨਾਂ ਦੇ ਫਾਦਰ ਦੀ ਡੈਥ ਹੋਈ ਨਾ, ਉਹ ਤੋਂ ਪਹਿਲਾਂ ਦੀ ਗੱਲ, ਥੋੜਾ ਚਿਰ ਪਹਿਲਾਂ।
ਕਿੰਨਾ ਟਾਈਮ ਹੋ ਗਿਆ?
ਉਦੋਂ ਅਸੀਂ ਜਾ ਕੇ ਆਏ ਸੀ ਪਿੰਡ, ਹਰਮੀਤ ਵੀ ਨਾਲ ਸੀਗਾ, ਬਲਵਿੰਦਰ ਵੀ ਸੀ, ਅਸੀਂ ਘਰ ਜਾ ਕੇ ਆਏ ਸੀ।
ਯਾਨੀ ਨੰਬਰ ਅੱਜ ਵੀ ਸੇਵ ਹੈਗਾ ਤੁਹਾਡਾ ਉਹਦੇ ਕੋਲ?
ਹਾਂਜੀ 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 ਹਾਂਜੀ।
ਠੀਕ ਹੈ। ਅੱਛਾ, ਮੈਂ ਇਹ ਚਾਹੁੰਦਾ ਕਿ ਤੁਸੀਂ ਸਾਡੇ ਵੀ ਗੁਰੂ ਰਹੇ ਹੋ, ਉਹਦੇ ਵੀ ਗੁਰੂ ਰਹੇ ਹੋ, ਅਸੀਂ ਤੁਹਾਡੇ ਤੋਂ ਬਹੁਤ ਕੁਝ ਸਿੱਖਿਆ। ਰਾਜਵੀਰ ਜਵੰਦਾ ਸੁਣ ਰਿਹਾ ਭਾਜੀ, ਉਹਨੂੰ ਕੀ ਕਹੋਗੇ ਤੁਸੀਂ ਕਿ ਕਿਸ ਤਰੀਕੇ ਨਾਲ ਵੀ ਉੱਠ ਸ਼ੇਰਾ, ਆ ਜਾ ਵਾਪਸ ਆ?
ਹਾਂ, ਉੱਠ ਸ਼ੇਰਾ, ਆ ਜਾ ਵਾਪਸ, ਹਨਾ, ਆ ਜਾ, ਬਹੁਤ ਕੰਮ ਕਰਨਾ ਹੈ, ਬਹੁਤ ਕੰਮ ਕਰਨਾ ਹੈ, ਆ ਜਾ।
ਹੈਂ? ਹਾਂ, ਸਹੀ ਗੱਲ। ਤਮੰਨਾ ਕਿ ਫੇਰ ਆ ਕੇ ਮਿਲੇ ਇੱਥੇ ਉਦਾਂ ਹੀ।
ਉਹ ਗਲੇ ਮਿਲੇ,
ਹਾਂ, ਸਹੀ
ਉਹ ਮਾੜਾ ਜਿਹਾ ਕਾਇਮ ਹੋਵੇ, ਅਸੀਂ ਜਾ ਕੇ ਮਿਲ ਆਵਾਂਗੇ।
ਸਹੀ ਗੱਲ।
ਹਾਂ, ਕਾਇਮ ਹੋਵੇ।
ਸੋ ਚਲੋ ਇਹ ਤਾਂ ਭਾਜੀ ਸਾਡੇ ਗੁਰੂ ਨੇ। ਸਾਡੇ ਨਾਲ ਹਰਮੀਤ ਭੁੱਲਰ ਨੇ, ਮੇਰੇ ਸਹਿਪਾਠੀ। ਅਸੀਂ 2004 ਤੋਂ ਲੈ ਕੇ 2006 ਤੱਕ ਥੀਏਟਰ ਡਿਪਾਰਟਮੈਂਟ 'ਚ ਰਹੇ ਆ। ਇੱਕ ਵੱਡੀ ਸੇਵਾ ਇਸ ਵੇਲੇ ਨਿਭਾ ਰਹੇ ਨੇ ਹਰਮੀਤ ਭੁੱਲਰ ਥੀਏਟਰ ਡਿਪਾਰਟਮੈਂਟ ਦੇ ਵਿੱਚ ਹੀ। ਹਰਮੀਤ, ਕਿਵੇਂ ਦੀਆਂ ਯਾਦਾਂ ਜੁੜੀਆਂ ਹੋਈਆਂ ਰਾਜਵੀਰ ਦੇ ਨਾਲ?
ਰਾਜਦੀਪ ਨਾਲ ਬਹੁਤ ਜ਼ਿਆਦਾ ਜੁੜੀਆਂ ਹੋਈਆਂ ਨੇ। ਜਿਵੇਂ ਕਾਫੀ ਸਾਰੀਆਂ ਗੱਲਾਂ ਹੋ ਗਈਆਂ, ਉਹਦੇ 'ਚ ਮੈਂ ਇੱਕੋ ਗੱਲ ਐਡ ਕਰੂੰਗਾ ਕਿ ਉਹ ਹਰ ਵਾਰ ਬਹੁਤ ਮਾਣ ਨਾਲ ਕਹਿੰਦਾ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੜ੍ਹਿਆ ਹੋਇਆ ਤੇ ਉੱਥੋਂ ਦਾ ਸਟੂਡੈਂਟ ਆ, ਤੇ ਸਾਡਾ ਵੀ ਪੰਜਾਬੀ ਯੂਨੀਵਰਸਿਟੀ ਵੱਲੋਂ ਫਰਜ਼ ਹੈ ਕਿ ਜਦੋਂ ਉਹ ਮੁਸੀਬਤ 'ਚ ਅਸੀਂ ਵੀ ਨਾਲ ਰਹੀਏ ਤੇ ਉਹਦੀ ਜਿਵੇਂ ਸਾਰੀ ਦੁਨੀਆ ਅਰਦਾਸ ਕਰ ਰਹੀ ਹੈ, ਅੱਜ ਜਿਵੇਂ ਸਾਰੇ ਕਰਮਚਾਰੀ ਸਾਥੀਆਂ ਨੇ ਸਾਥ ਦਿੱਤਾ, ਇਹ ਇਸੇ ਨੂੰ ਲੈ ਕੇ ਸੀਗਾ ਕਿ ਉਹਨੇ ਅੱਜ ਤੱਕ ਕੋਈ ਵੀ ਸਟੇਜ ਐਸੀ ਨਹੀਂ ਜਿੱਥੇ ਪੰਜਾਬੀ ਯੂਨੀਵਰਸਿਟੀ ਦਾ ਮਾਣ ਨਹੀਂ ਵਧਾਇਆ, ਤੇ ਉਸ ਮਾਣ ਦਾ ਸਨਮਾਨ ਕਰਨਾ ਬਣਦਾ ਥੋੜ੍ਹਾ ਜਿਹਾ। ਤੇ ਇਸ
ਤੁਸੀਂ ਦੱਸ ਰਹੇ ਸੀ ਮੈਨੂੰ, ਆਪਾਂ ਜਦੋਂ ਪਹਿਲਾਂ ਆਫ ਦਾ ਕੈਮਰਾ ਆਪਣੀ ਗੱਲ ਹੋ ਰਹੀ ਸੀ ਪਾਠ ਤੋਂ ਬਾਅਦ, ਹਨਾ, ਕਿ ਉਹਨੇ 3-4 ਮੇਜਰ ਪ੍ਰੋਡਕਸ਼ਨਾਂ ਨਿਭਾਈਆਂ ਹੈ।
ਹਾਂਜੀ ਹਾਂਜੀ
ਕਿਹੜੀਆਂ ਕਿਹੜੀਆਂ ਉਹ?
ਚਾਰ ਮੇਜਰ ਪ੍ਰੋਡਕਸ਼ਨਾਂ ਬੜੀਆਂ ਕਮਾਲ ਦੀਆਂ ਪ੍ਰੋਡਕਸ਼ਨਾਂ ਸੀ, ਜਿਹ 'ਚੋਂ ਕਿੰਗ ਲੀਅਰ ਦੇ ਵਿੱਚ ਉਹ ਜਵਾਈ ਸੀਗਾ ਲੀਅਰ ਦਾ ਤੇ ਬਹੁਤ ਸੋਹਣਾ ਰੋਲ ਕੀਤਾ ਸੀ ਕੇਵਲ ਧਾਲੀਵਾਲ ਸਰ ਨਾਲ।
ਹਾਂ।
ਤੇ ਉਦੋਂ ਬਾਅਦ ਚੈਰੀ ਔਰਚਰਡ ਸੀਗਾ, ਗਗਨ ਦਮਾਮਾ ਬਾਜਿਓ ਸੀਗਾ, ਤੇ ਇੱਕ ਇੰਸਪੈਕਟਰ ਜਨਰਲ ਜਿਹਦਾ ਪੰਜਾਬੀ 'ਚ ਤਰਜਮਾ ਹੋਇਆ ਸੀ ਤੇ ਨਾਂ ਰੱਖਿਆ ਗਿਆ ਸੀਗਾ ਸਭ ਫੜੇ ਜਾਣਗੇ। ਇਹ ਚਾਰ ਮੇਜਰ ਪ੍ਰੋਡਕਸ਼ਨਸ ਮੇਰੇ ਖਿਆਲ 'ਚ ਉਹਨੇ ਸਾਰਿਆਂ ਦੇ ਵਿੱਚ ਵਧੀਆ ਰੋਲ ਕੀਤਾ, ਮਿਊਜ਼ਿਕ ਵੀ ਦਿੱਤਾ ਤੇ ਬਹੁਤ ਸਾਊ ਸੁਭਾਅ ਨਾਲ ਕੰਮ ਕਰਦਾ ਰਿਹਾ। ਤੇ ਮਿਲਦਾ ਗਿਲਦਾ ਤਾਂ ਅਕਸਰ ਹੀ ਰਹਿੰਦਾ, ਲਾਸਟ ਟਾਈਮ ਵੀ ਮਿਲ ਜਾਂਦਾ, ਕੰਵਰ ਨਾਲ ਮਿਲ ਜਾਂਦਾ, ਬਿੱਲੇ ਨਾਲ ਮਿਲ ਜਾਂਦਾ। ਇਹਨਾਂ ਦਾ ਗਰੁੱਪ ਸੀ, ਕਈ ਵਾਰ ਯੂਨੀਵਰਸਿਟੀ ਆ ਜਾਂਦੇ ਸੀ ਇਕੱਠੇ ਹੋ ਕੇ।
ਹਾਂ,
ਬਾਅਦ 'ਚ ਵੀ ਕਦੇ ਕਦੇ ਫੋਨ ਆਇਆ ਨਾ ਵੀ ਆਪਾਂ ਚਾਹ ਪੀਣੀ ਹੈ, ਕੰਵਰ ਦਾ ਵੀ ਆਉਂਦਾ, ਇਹਨਾਂ ਦਾ ਵੀ ਆਉਂਦਾ। ਰਾਜਵੀਰ ਹਾਂ ਹਾਂ, ਅਸੀਂ ਲੈ ਕੇ ਜਾਵਾਂਗੇ ਚਾਹ ਉਹਦੇ ਲਈ।
ਚਾਹ ਪੀਣੀ ਹੈ ਫਿਰ ਮੁੜ ਕੇ ਇਕੱਠੇ ਫਿਰ।
ਦੁਆ ਇਹੀ ਹੈ ਕਿ ਉਹ ਉੱਠੇ ਦੁਬਾਰਾ, ਤੇ ਜਿਵੇਂ ਭਾਜੀ ਨੇ ਕਿਹਾ ਜਾ ਕਵਾਂਗੇ, ਅਸੀਂ ਵੀ ਜਾ ਕੇ ਮਿਲ ਲਵਾਂਗੇ। ਬਸ ਉਹਨੇ ਉੱਠਣਾ ਹੈ, ਜ਼ਰੂਰ ਉੱਠਣਾ ਹੈ। ਸਾਰਿਆਂ ਦੀ ਦੁਆਵਾਂ ਨੇ ਸਾਡੇ ਸਾਰਿਆਂ ਦੇ, ਜਿਵੇਂ ਤੁਸੀਂ ਅੱਜ ਦੇਖਿਆ ਨਾਮ ਜਪ ਕੇ ਵੀ ਸਾਰਿਆਂ ਨੇ ਦੁਆ ਕੀਤੀ, ਸਾਰਿਆਂ ਦੀ ਦੁਆ ਜ਼ਰੂਰ ਰੰਗ ਲਿਆਏਗੀ। ਤੇ ਸਾਡੀ ਇਹੀ ਦੁਆ ਹੈ ਕਿ ਰਾਜਵੀਰ ਛੇਤੀ ਉੱਠ, ਅਸੀਂ ਤੈਨੂੰ ਯਾਰ ਮਿਲਣਾ, ਉਸ ਤਰ੍ਹਾਂ ਹੀ ਖੇਡਣਾ, ਉਸ ਤਰ੍ਹਾਂ ਹੀ ਨੱਚਣਾ ਆਪਾਂ, ਤੂੰ ਆ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਥੀਏਟਰ ਡਿਪਾਰਟਮੈਂਟ ਦੇ ਵੱਲੋਂ ਮੈਂ ਪਹਿਲਾਂ ਵੀ ਦੱਸਿਆ ਕਿ ਰਾਜਵੀਰ ਜਵੰਦਾ ਦੀ ਸਿਹਤਯਾਬੀ ਦੇ ਲਈ ਇੱਥੇ ਮਿਲ ਕੇ ਸੁਖਮਨੀ ਸਾਹਿਬ ਦੇ ਪਾਠਾਂ ਦੇ ਭੋਗ ਪਵਾਏ ਗਏ ਨੇ, ਅਰਦਾਸ ਕੀਤੀ ਗਈ ਆ। ਜਿਵੇਂ ਚਾਹੇ ਕੋਈ ਉਹਦਾ ਜੂਨੀਅਰ ਆ, ਚਾਹੇ ਸੀਨੀਅਰ ਆ, ਚਾਹੇ ਉਹ ਗੁਰੂ ਆ ਡੈਲੀ ਭਾਜੀ ਦੇ ਵਾਂਗੂ, ਸਾਰੇ ਉਮੀਦ ਕਰ ਰਹੇ ਨੇ, ਜੇ ਰਾਜਵੀਰ ਜਵੰਦਾ ਇਸ ਵੇਲੇ ਸਾਨੂੰ ਸੁਣ ਰਿਹਾ, ਕਿ ਰਾਜਵੀਰ ਇਸੇ ਤਰੀਕੇ ਦੇ ਨਾਲ ਲੜਦੇ ਰਹਿਣਾ, ਕਿਉਂਕਿ ਪਿਛਲੇ ਇੱਕ ਹਫ਼ਤੇ ਤੋਂ ਜਿਸ ਤਰੀਕੇ ਦੇ ਨਾਲ ਤੂੰ ਲੜ ਰਿਹਾ ਤੇ ਕਾਬਲੇ ਤਾਰੀਫ ਹੈ। ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਨੇ, ਤੇਰੇ ਲਈ ਅਰਦਾਸਾਂ ਮੰਗੀਆਂ ਜਾ ਰਹੀਆਂ ਨੇ, ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਹੱਥ ਜੋੜ ਕੇ, ਝੋਲੀ ਫੈਲਾ ਕੇ ਲੋਕ ਤੇਰੇ ਲਈ ਅਰਦਾਸਾਂ ਮੰਗ ਰਹੇ ਨੇ ਤੇ ਇਹ ਵੀ ਇੱਕ ਸਾਨੂੰ ਸਾਰਿਆਂ ਨੂੰ ਯਕੀਨ ਆ ਕਿ ਅਰਦਾਸਾਂ ਵਿਫਲ ਨਹੀਂ ਜਾਣਗੀਆਂ, ਸਾਰਥਕ ਹੋਣਗੀਆਂ, ਰੰਗ ਲੈ ਕੇ ਆਉਣਗੀਆਂ ਤੇ ਰਾਜਵੀਰ ਜਵੰਦਾ ਇੱਕ ਵਾਰ ਫਿਰ ਤੋਂ ਇੱਥੇ ਆਪਣੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਆਊਗਾ ਤੇ ਉਮੀਦ ਕਰਦੇ ਆ ਕਿ ਜਦੋਂ ਸਿਹਤਯਾਬ ਹੋ ਜਾਊਗਾ, ਇਸੇ ਹੀ ਪੰਜਾਬੀ ਯੂਨੀਵਰਸਿਟੀ ਦੇ ਗੁਰੂ ਘਰ ਦੇ ਵਿੱਚ ਉਹਦੀ ਮੌਜੂਦਗੀ ਦੇ ਵਿੱਚ ਇੱਕ ਸੁਖਮਨੀ ਸਾਹਿਬ ਦੇ ਪਾਠਾਂ ਦੇ ਭੋਗ ਫਿਰ ਤੋਂ ਪਵਾਏ ਜਾਣਗੇ।